ਤੇ ਨਾਲ ਆਪਾਂ ਧੰਨ Guru Tegh Bahadur Sahib ਮਹਾਰਾਜ ਦੇ ਚਰਨਾਂ ਨਾਲ ਵੀ ਜੁੜਨ ਦਾ ਯਤਨ ਕਰ ਰਹੇ ਹਾਂ। ਕੱਲ ਆਪ ਜੀ ਨੇ ਧੰਨ Guru Tegh Bahadur Sahib ਮਹਾਰਾਜ ਦੀ ਅਨੋਖੀ ਬਰਾਤ ਦੇ ਦਰਸ਼ਨ ਕੀਤੇ, ਜਿਹਦੇ ਵਿੱਚ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸੁਪੁੱਤਰ ਭਾਈ ਭਾਨਾ ਜੀ ਉਹ ਗਏ, ਬਾਬਾ ਬਿਧੀ ਚੰਦ ਸਾਹਿਬ ਗਏ, ਗੁਰੂ ਅਮਰਦਾਸ ਮਹਾਰਾਜ ਦੇ ਪਰਿਵਾਰ ਵਿੱਚੋਂ ਆਏ, ਗੁਰੂ ਸਾਹਿਬ ਦੇ ਸ਼ਰੀਕੇ ਵਿੱਚੋਂ, ਗੁਰੂ ਸਾਹਿਬ ਦੀਆਂ ਰਿਸ਼ਤੇਦਾਰੀਆਂ ਵਿੱਚੋਂ ਬੜੇ ਉੱਚ ਕੋਟੀ ਦੇ ਨਾਮ ਜਪਣ ਵਾਲੇ ਗੁਰਸਿੱਖ ਇਸ ਬਰਾਤ ਵਿੱਚ ਗਏ ਜਦੋਂ ਮਾਤਾ ਗੁਜਰੀ ਜੀ ਨੂੰ ਵਿਆਹ ਕੇ ਲੈ ਕੇ ਆਏ। ਸਤਿਗੁਰਾਂ ਦਾ ਵਿਆਹ ਸੋਲਾਂ ਸੌ ਤੇਤੀ ਵਿੱਚ ਹੁੰਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਸੰਨ ਸੋਲਾਂ ਸੌ ਪੈਂਤੀ ਆਉਂਦਾ ਹੈ, ਕਰਤਾਰਪੁਰ ਸਾਹਿਬ ਦਾ ਜੰਗ ਹੁੰਦਾ ਹੈ। ਇਸ ਜੰਗ ਦੇ ਵਿੱਚ ਜਿੱਥੇ ਹੋਰ ਵੀ ਬੇਅੰਤ ਗੁਰਸਿੱਖਾਂ ਨੇ ਹਿੱਸਾ ਲਿਆ, ਉੱਥੇ ਚੌਦਾਂ ਕੁ ਸਾਲਾਂ ਦੀ ਉਮਰ 'ਚ ਬਾਬਾ ਤਿਆਗ ਮੱਲ ਜੀ, ਗੁਰੂ ਹਰਗੋਬਿੰਦ ਸਾਹਿਬ ਦੇ ਸਾਹਿਬਜ਼ਾਦੇ, ਉਹਨਾਂ ਨੇ ਵੀ ਤੇਗ ਚੱਕੀ ਤੇ ਇੱਕ ਆਪਣਾ ਘਾਲਣਾ ਕਰਕੇ ਨਾਮ ਕਮਾਉਣ ਵਾਸਤੇ ਗੁਰੂ ਸਾਹਿਬ ਦੇ ਹੁਕਮ ਨਾਲ ਉਹ ਵੀ ਇਸ ਮੈਦਾਨੇ ਜੰਗ ਵਿੱਚ ਸ਼ਾਮਲ ਹੋਏ। ਇਹ ਬੜਾ ਘਮਸਾਨ ਦਾ ਜੰਗ ਹੋਇਆ, ਖੂਬ ਲੋਹੇ ਤੇ ਲੋਹਾ ਵੱਜਿਆ। ਇਸ ਜੰਗ ਦੇ ਵਿੱਚ ਗੁਰੂ ਘਰ ਦੀ ਫਿਰ ਜਿੱਤ ਹੋਈ। ਗੁਰੂ ਘਰ ਦੀ ਜਦੋਂ ਵਿਲੱਖਣ ਜਿੱਤ ਹੋਈ ਤਾਂ ਸਤਿਗੁਰੂ ਪਾਤਸ਼ਾਹ ਨੇ ਸਾਰੇ ਮਹਾਨ ਸੂਰਮਿਆਂ ਨੂੰ ਕੋਲ ਬੁਲਾਇਆ ਤੇ ਸਾਰਿਆਂ ਨੂੰ ਤਖੱਲਸ ਦੇ ਰਿਹਾ, ਸਾਰਿਆਂ ਨੂੰ ਇਨਾਮ ਦੇ ਰਿਹਾ, ਸਿਰਪਾਓ ਦੇ ਰਿਹਾ। ਜਿੱਤ ਤੋਂ ਬਾਅਦ ਸਿਰਪਾਓ ਦਿੱਤੇ ਜਾ ਰਹੇ ਆ। ਜਿੱਥੇ ਸਭ ਨੂੰ ਸਿਰਪਾਓ ਦਿੱਤੇ ਗਏ, ਉੱਥੇ ਤਿਆਗ ਮੱਲ ਜੀ ਨੂੰ ਇੱਕ ਨਵਾਂ ਨਾਮ ਸਿਰਪਾਓ ਦੇ ਰੂਪ ਚ ਮਿਲਿਆ। ਸਤਿਗੁਰੂ ਕਹਿੰਦੇ, ਮੈਂ ਤੁਹਾਡਾ ਨਾਮ ਤਿਆਗ ਮੱਲ ਰੱਖਿਆ। ਤੁਸੀਂ ਬਚਪਨ ਵਿੱਚ ਇੱਕ ਤਿਆਗ ਦੀ ਭਾਵਨਾ ਵੀ ਦਿਖਾਈ ਤੇ ਅੱਜ ਤੁਹਾਡੇ ਨਾਲ ਇੱਕ ਹੋਰ ਪੱਖ ਜੀਵਨ ਦੇ ਵਿੱਚ ਜੁੜਨ ਲੱਗਿਆ, ਜਿਹੜਾ ਸੱਚਮੁੱਚ ਦੋ ਦੋ ਜਿਹੜੀਆਂ ਸ਼ਕਤੀਆਂ ਬਰਾਬਰ ਚੱਲਦੀਆਂ, ਜਿੱਥੇ ਭਗਤੀ ਤੇ ਸ਼ਕਤੀ ਹੈ ਉੱਥੇ ਸੰਤ ਤੇ ਸਿਪਾਹੀ ਹੈ, ਰਬਾਬ ਤੇ ਨਗਾਰਾ ਹੈ, ਹਰਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ, ਇਹ ਦੋਵੇਂ ਪੱਖ ਸਿੱਖ ਦੇ ਬਰਾਬਰ ਚੱਲਦੇ ਆ। ਤੁਸੀਂ ਅੱਜ ਤੇਗ ਦੇ ਜੌਹਰ ਵਿਖਾਏ, ਤੇਗ ਨਾਲ ਸੂਰਮਗਤੀ ਵਿਖਾਈ ਤੇ ਅੱਜ ਖੁਸ਼ ਹੋ ਕੇ ਤਖੱਲਸ ਵਿੱਚ ਤੁਹਾਨੂੰ ਇੱਕ ਨਵਾਂ ਨਾਮ ਮਿਲਣ ਲੱਗਿਆ। ਤੁਹਾਡਾ ਨਾਮ ਤਿਆਗ ਮੱਲ ਨਹੀਂ, ਤੁਹਾਡਾ ਨਾਮ ਅੱਜ ਤੋਂ ਤੇਗ ਬਹਾਦਰ ਹੈ। ਤੇਗ ਬਹਾਦਰ, ਤੇਗ ਦਾ ਅਰਥ ਤੁਸੀਂ ਦੇਖੋ, ਸੰਸਾਰ ਵਿੱਚ ਜੇ ਕੋਈ ਕਲਮ ਕਿਸੇ ਨੇ ਚਲਾਉਣੀ ਆਈ ਤਾਂ ਉਹਨੂੰ ਕਲਮ ਦਾ ਧਨੀ ਮੰਨਿਆ ਗਿਆ, ਕਿਸੇ ਨੂੰ ਤੇਗ ਚਲਾਉਣ ਵਿੱਚ ਮਹਾਰਤ ਹਾਸਲ ਹੋਈ ਉਹਨੂੰ ਤੇਗ ਦਾ ਧਨੀ ਮੰਨਿਆ ਗਿਆ। ਪਰ ਇਹ ਗੁਰੂ ਘਰ ਵਿੱਚ ਇਹ ਵੀ ਪੱਖ ਦੋਨੇ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿੱਥੇ ਗੁਰੂ ਸਾਹਿਬ ਕਲਮ ਦੇ ਧਨੀ ਨੇ, ਵਿੱਦਿਆ ਦੇ ਧਨੀ ਨੇ, ਗਿਆਨ ਦੇ ਧਨੀ ਨੇ, ਗੁਰਬਾਣੀ ਦੇ ਧਨੀ ਨੇ, ਉੱਥੇ ਤੇਗ ਦੇ ਵੀ ਧਨੀ ਨੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਦੋਂ ਜੀਵਨ ਅਸੀਂ ਪੜ੍ਹਦੇ ਹਾਂ, ਜਦੋਂ ਛੇ ਛੇ ਘੰਟੇ ਪਾਉਂਟਾ ਸਾਹਿਬ ਦੀ ਧਰਤੀ ਤੇ ਤੂੰ ਹੀ ਤੂੰ ਦੀ ਰੱਟ ਲਾਉਂਦੇ ਆ, ਅਕਾਲ ਉਸਤਤ ਦੇ ਵਿੱਚ ਉਸ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਸੋਲਾਂ ਹਜ਼ਾਰ ਵਾਰ ਤੂੰ ਹੀ ਤੂੰ ਦਾ ਰਟਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾਉਂਟਾ ਸਾਹਿਬ ਦੀ ਧਰਤੀ ਤੇ ਕੀਤਾ। ਜਾਪ ਸਾਹਿਬ ਦੀ ਰਚਨਾ ਉਸ ਪਾਵਨ ਸਥਾਨ ਤੇ ਹੋਈ। ਇੱਕ ਗਿਆਰਾਂ ਸੌ ਇੱਕ ਵਾਰ ਉਸ ਪਰਮਾਤਮਾ ਨੂੰ ਨਮਸਕਾਰ ਕੀਤੀ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਇਹ ਨਮਸਕਾਰਾਂ ਨੇ। ਉਸ ਪਰਮਾਤਮਾ ਦੇ ਇੰਨਾ ਪ੍ਰੇਮ ਵਿੱਚ ਲੀਨ ਹੋ ਗਏ, ਸਮੇਂ ਦਾ ਕੁਛ ਨਹੀਂ ਪਤਾ ਲੱਗਿਆ। ਸਮਾਂ ਲੰਘਦਾ ਗਿਆ ਤੇ ਗੁਰੂ ਸਾਹਿਬ ਉਸ ਪਿਆਰੇ ਪਰਮਾਤਮਾ ਦੀ ਯਾਦ ਵਿੱਚ ਜੁੜੇ। ਕਲਮ ਚੱਲਦੀ ਰਹੀ, ਲਿਖਾਰੀ ਲਿਖਦੇ ਰਹੇ। ਸਤਿਗੁਰੂ ਪਾਤਸ਼ਾਹ ਜਦੋਂ ਲਿਖਦੇ ਆ ਤੇ ਲਾਲਾ ਦੌਲਤ ਰਾਏ ਵਰਗੇ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਵਰਗਾ ਕਲਮ ਦਾ ਧਨੀ ਕੋਈ ਨਹੀਂ। ਤੇ ਜਦੋਂ ਹੱਥ ਵਿੱਚ ਤੇਗ ਤਲਵਾਰ ਦੇਖਦੇ ਆ, ਕਿਰਪਾਨ ਵੇਖਦੇ ਆ, ਚੌਦਾਂ ਜੰਗਾਂ ਨੂੰ ਵੇਖਦੇ ਆ, ਉਦੋਂ ਲਾਲਾ ਦੌਲਤ ਰਾਏ ਕਹਿੰਦਾ ਗੁਰੂ ਗੋਬਿੰਦ ਸਿੰਘ ਵਰਗਾ ਤੇਗ ਦਾ ਧਨੀ ਕੋਈ। ਜਿੱਥੇ ਉਹ ਕਲਗੀਆਂ ਵਾਲਾ ਬਾਦਸ਼ਾਹ ਹੈ, ਉੱਥੇ ਜਦੋਂ ਪਰਿਵਾਰ ਸਭ ਕੁਝ ਵਾਰਦਾ ਮਾਛੀਵਾੜੇ ਦੇ ਜੰਗਲ 'ਚ ਪਿਆ ਤੇ ਲਾਲਾ ਦੌਲਤ ਰਾਏ ਕਹਿੰਦਾ ਨਹੀਂ, ਉਹ ਦਰਵੇਸ਼ ਵੀ ਹੈ। ਦੋਵੇਂ ਪੱਖ ਬਰਾਬਰ ਨੇ ਔਰ ਇਹ ਦੋਵੇਂ ਪੱਖ ਸਿੱਖ ਵਿੱਚ ਵੀ ਪਾਤਸ਼ਾਹ ਨੇ ਟਿਕਾ ਦਿੱਤੇ। ਤਾਂ ਹੀ ਕਿਹਾ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਜੇ ਖਾਲਸਾ ਗੁਰੂ ਦਾ ਰੂਪ ਹੈ, ਖਾਲਸੇ ਵਿੱਚ ਗੁਰੂ ਵਸਦਾ ਹੈ, ਤੇ ਫਿਰ ਸਤਿਗੁਰੂ ਕਹਿੰਦੇ ਤੇਰੇ ਤੇ ਮੇਰੇ ਚ ਇੱਕ ਰੰਚਕ ਮਾਤਰ ਵੀ ਸਿੱਖਾ ਨਾ ਫਰਕ ਹੋਏਗਾ ਤੇ ਨਾ ਹੀ ਕੋਈ ਪਾ ਸਕਦਾ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਕੋਈ ਸਾਡੇ 'ਚ ਫਰਕ ਨਹੀਂ ਪਾ ਸਕਦਾ। ਖੈਰ Guru Tegh Bahadur Sahib ਮਹਾਰਾਜ ਨੇ ਚੌਦਾਂ ਸਾਲਾਂ ਦੀ ਉਮਰ 'ਚ ਇਹ ਜੰਗ ਲੜਿਆ। ਧੰਨ ਮਾਤਾ ਗੁਜਰੀ ਜੀ ਨੇ ਆਪਣੇ ਪਤੀ ਨੂੰ ਤੇਗ ਵਾਹੁੰਦਿਆਂ ਵੇਖਿਆ, ਇਸ ਮੈਦਾਨੇ ਜੰਗ ਵਿੱਚ ਜੂਝਦਿਆਂ ਵੇਖਿਆ, ਨਾਲ ਨਾਲ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ। ਅੰਦਰ ਹੋਰ ਅਕਾਲ ਪੁਰਖ ਦਾ ਪਿਆਰ, ਸਿੱਖੀ ਸਿਦਕ ਜਿਹੜਾ ਉਹ ਪਰਪੱਕ ਹੋ ਗਿਆ ਤੇ ਇੱਕ ਨਵਾਂ ਨਾਮ ਤੇਗ ਬਹਾਦਰ ਮਿਲ ਗਿਆ। ਸਮਾਂ ਆਪਣੀ ਚਾਲ ਚੱਲਦਾ ਗਿਆ। ਸੰਨ ਸੋਲਾਂ ਸੌ ਚੁਤਾਲੀ ਆ ਗਿਆ। ਸੋਲਾਂ ਸੌ ਚੁਤਾਲੀ ਚੋਂ ਸੋਲਾਂ ਸੌ ਇੱਕੀ ਕੱਢੀਏ ਤੇਈ ਕੁ ਸਾਲ ਬਣਦੇ ਆ। ਤੇਈ ਸਾਲ ਬਾਬਾ ਤੇਗ ਬਹਾਦਰ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਨਾਲ ਨਾਲ ਰਹੇ। ਚਾਹੇ ਉਹ ਨੌ ਸਾਲ ਦਾ ਸਮਾਂ ਅੰਮ੍ਰਿਤਸਰ ਸਾਹਿਬ ਦਾ ਹੈ, ਚਾਹੇ ਕਰਤਾਰਪੁਰ ਸਾਹਿਬ ਦਾ ਸਮਾਂ ਹੈ, ਤੇ ਚਾਹੇ ਕੀਰਤਪੁਰ ਸਾਹਿਬ ਦਾ ਸਮਾਂ। ਕੀਰਤਪੁਰ ਸਾਹਿਬ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਹੁਕਮ ਨਾਲ ਵਸਦਾ ਹੈ। ਬਾਬਾ ਗੁਰਦਿੱਤਾ ਜੀ ਤੋਂ ਮੋੜੀ ਗੁਡਵਾਉਂਦੇ ਆ ਇਸ ਨਗਰ ਦੀ। ਪੀਰ ਬੁੱਢਣ ਸ਼ਾਹ ਦੀ ਯਾਦ ਵਿੱਚ ਉਹਦੀ ਭਗਤੀ ਤੋਂ ਖੁਸ਼ ਹੋ ਕੇ ਇਹਦਾ ਨਾਮ ਕੀਰਤਪੁਰ ਸਾਹਿਬ ਪੈਂਦਾ ਹੈ।
ਤੇ ਅੱਜ ਕੀਰਤਪੁਰ ਸਾਹਿਬ ਦੀ ਧਰਤੀ ਸੰਨ ਸੋਲਾਂ ਸੌ ਚੁਤਾਲੀ ਹੈ ਤੇ ਦੂਸਰੇ ਪਾਸੇ ਧੰਨ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ, ਧੰਨ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਨੇ ਉਹ। ਬਾਬਾ ਗੁਰਦਿੱਤਾ ਜੀ Guru Tegh Bahadur Sahib ਦੇ ਭਰਾ ਨੇ ਤੇ ਇਹਦਾ ਮਤਲਬ Guru Tegh Bahadur Sahib ਦੇ ਭਤੀਜੇ ਲੱਗਦੇ ਆ ਗੁਰੂ ਹਰਰਾਏ ਸਾਹਿਬ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰਤਾ ਗੱਦੀ ਆਪ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਚੌਦਾਂ ਸਾਲ ਦੀ ਉਮਰ 'ਚ ਹੀ ਦੇ ਦਿੱਤੀ। ਬਾਬਾ ਤੇਗ ਬਹਾਦਰ ਜੀ ਦੀ ਉਮਰ ਉਸ ਵੇਲੇ ਤੇਈ ਸਾਲ ਹੈ, ਹਰਰਾਏ ਸਾਹਿਬ ਜੀ ਦੀ ਉਮਰ ਉਸ ਵੇਲੇ ਚੌਦਾਂ ਸਾਲ ਹੈ। ਪਰ ਗੁਰੂ ਦੀਆਂ ਗੁਰੂ ਜਾਣੇ, ਸਿੱਖ ਨੂੰ ਕੋਈ ਹੱਕ ਨਹੀਂ ਕਿ ਗੁਰੂ ਦੇ ਕਰਨੀ ਨਾਮੇ ਤੇ ਕੋਈ ਇਤਰਾਜ਼ ਕਰੇ, ਕੋਈ ਸ਼ੱਕ ਕਰੇ ਵੀ ਏਦਾਂ ਕਰ ਲੈਂਦੇ, ਉਵੇਂ ਕਰ ਲੈਂਦੇ। ਨਹੀਂ, ਸਾਡੀ ਉਹ ਸਮਰੱਥਾ ਹੀ ਨਹੀਂ ਕਿ ਅਸੀਂ ਗੁਰੂ ਦੇ ਉਹਨਾਂ ਚੋਜਾਂ ਨੂੰ ਸਮਝ ਸਕੀਏ, ਗੁਰੂ ਦੇ ਉਸ ਕਰਨੀ ਨਾਮੇ ਨੂੰ ਸਮਝ ਸਕੀਏ, ਗੁਰੂ ਦੇ ਮਨ 'ਚ ਕੀ ਹੈ, ਗੁਰੂ ਕੀ ਕਰਨ ਵਾਲਾ ਹੈ। ਬਿਲਕੁਲ ਗੁਰੂ ਤੇ ਪ੍ਰਮਾਤਮਾ ਨਹੀਂ ਸਾਨੂੰ ਪਤਾ ਕੀ ਕਰਨ ਵਾਲਾ ਤੇ ਕੀ ਹੋ ਜਾਣਾ ਹੈ, ਤੇ ਗੁਰੂ ਕਿਸ ਗੰਭੀਰਤਾ ਵਿੱਚ ਹੈ, ਕਿੰਨਾ ਗਹਿਰਾ ਹੈ, ਕਿੰਨਾ ਵਿਸ਼ਾਲ ਹੈ, ਕਿੰਨਾ ਡੂੰਘਾ ਹੈ ਤੇ ਕਿੱਡੀ ਦੂਰ ਅੰਦੇਸ਼ੀ ਹੈ, ਇਹਨੂੰ ਨਹੀਂ ਅਸੀਂ ਸਮਝ ਸਕਦੇ। ਅਸੀਂ ਮਾਣ ਸਕਦੇ ਹਾਂ ਸਿਰਫ, ਹੱਦ ਬੰਨਾ ਨਹੀਂ ਅਸੀਂ ਲੱਭ ਸਕਦੇ। ਕਈ ਗੱਲਾਂ ਦੇ ਜਵਾਬ ਤਾਂ ਸਤਿਗੁਰੂ ਸਿੱਖ ਸਵਾਲ ਕਰਦੇ ਆ, ਮਹਾਰਾਜ ਦਾ ਜਵਾਬ ਦਿਓ, ਸਤਿਗੁਰੂ ਖਾਮੋਸ਼ ਹੋ ਜਾਂਦੇ ਆ, ਕਹਿੰਦੇ ਸਮਾਂ ਆਉਣ ਤੇ ਦਿਆਂਗੇ। ਕਈ ਸਵਾਲਾਂ ਦੇ ਜਵਾਬ ਪ੍ਰੈਕਟੀਕਲ ਵਿੱਚ ਦਿੰਦੇ ਆ, ਉਹ ਕੁਛ ਕਰਕੇ ਦਿਖਾਉਂਦਾ। ਜਿਵੇਂ ਗੁਰੂ ਅਰਜਨ ਸਾਹਿਬ ਨੂੰ ਸਾਈਂ ਮੀਆਂ ਮੀਰ ਨੇ ਪੁੱਛਿਆ ਕਿ ਮਹਾਰਾਜ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਇਸ ਪੰਕਤੀ ਦੇ ਅਰਥ ਕਰਕੇ ਦੱਸੋ। ਸਤਿਗੁਰੂ ਕਹਿੰਦੇ ਸਮਾਂ ਆਉਣ ਤੇ ਦੱਸਾਂਗੇ। ਜਿਸ ਦਿਨ ਤਵੀ ਤੇ ਬੈਠੇ ਆ ਉਸ ਦਿਨ ਕਿਹਾ ਸੀ ਸਾਈਂ ਮੀਆਂ ਮੀਰ ਉਸ ਪੰਕਤੀ ਦੇ ਅਰਥ ਹੋ ਰਹੇ ਆ। ਗੁਰੂ ਐਡਾ ਮਹਾਨ ਹੈ। ਖੈਰ ਕੀਰਤਪੁਰ ਸਾਹਿਬ ਦੀ ਧਰਤੀ ਗੁਰਤਾ ਗੱਦੀ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਦੇ ਦਿੱਤੀ। ਬਾਬਾ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮੱਥਾ ਟੇਕਿਆ, ਨਮਸਕਾਰ ਕੀਤੀ, ਕਿਉਂਕਿ ਗੁਰੂ ਦੇ ਹੁਕਮ ਵਿੱਚ ਨੇ, ਗੁਰੂ ਦੇ ਭਾਣੇ ਵਿੱਚ, ਗੁਰੂ ਦੀ ਰਜ਼ਾ ਵਿੱਚ ਚੱਲ ਰਿਹਾ। ਤੇ ਹੱਥ ਜੋੜ ਨਿਮਰਤਾ ਨਾਲ ਪੁੱਛਿਆ, ਮਹਾਰਾਜ ਮੇਰੇ ਲਈ ਕੀ ਹੁਕਮ ਹੈ, ਮੇਰੇ ਲਈ ਕੀ ਹੁਕਮ ਹੈ? ਸਤਿਗੁਰੂ ਕਹਿੰਦੇ ਬਾਬੇ ਬਕਾਲੇ ਚਲੇ ਜਾਓ। ਬਾਬਾ ਬਕਾਲਾ ਜਿਹੜਾ ਨਗਰ ਹੈ Guru Tegh Bahadur Sahib ਦਾ ਨਾਨਕਾ ਨਗਰ ਹੈ, ਮਾਤਾ ਨਾਨਕੀ ਜੀ ਦਾ ਪੇਤਾ ਪੇਕਾ ਨਗਰ ਹੈ। ਮਾਤਾ ਨਾਨਕੀ ਜੀ ਨੂੰ ਨਾਲ ਲੈ ਜਾਓ, ਮਾਂ ਗੁਜਰੀ ਜੀ ਨੂੰ ਨਾਲ ਲੈ ਜਾਓ। ਅਸੀਂ ਚਲੋ ਸਤਿਕਾਰ ਨਾਲ ਮਾਂ ਕਹਿੰਦੇ ਆ, ਪਰ ਗੁਰੂ ਹਰਗੋਬਿੰਦ ਸਾਹਿਬ ਦੇ ਉਹ ਨੂੰਹ ਲੱਗਦੇ ਆ, ਉਸ ਵੇਲੇ ਨੂੰਹ ਲੱਗਦੇ ਆ। ਤੇ ਮਾਂ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਤੇ ਇੱਥੇ ਭਾਈ ਮਿਹਰ ਚੰਦ ਬੜਾ ਪਿਆਰਾ ਸੇਵਕ ਸਿੱਖ ਹੈ, ਤੇ ਜਿਹਨੇ ਗੁਰੂ ਹਰਗੋਬਿੰਦ ਸਾਹਿਬ ਅੱਗੇ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੋ ਮੇਰੇ ਘਰ ਨੂੰ ਭਾਗ ਲਾਓ, ਤੁਸੀਂ ਇੱਥੇ ਹੀ ਰਹੋ, ਤੁਸੀਂ ਜਾਓ ਨਾ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ ਅੱਜ ਨਹੀਂ, ਸਮਾਂ ਆਏਗਾ ਕਈ ਸਾਲ ਤੇਰੇ ਘਰ ਚ ਰਵਾਂਗੇ, ਕਈ ਸਾਲ ਤੇਰੇ ਘਰ ਚ ਰਵਾਂਗੇ। ਅੱਜ ਉਹ ਵਚਨ ਪੂਰਾ ਕਰਨ ਵਾਸਤੇ ਤੇ Guru Tegh Bahadur Sahib ਹੁਕਮ ਲੈ ਕੇ ਜਦੋਂ ਤੁਰਨ ਲੱਗਿਆ ਤਾਂ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਨੇ ਕਿਹਾ, ਤੇਗ ਬਹਾਦਰ ਜੀ ਤੁਸੀਂ ਕੀਰਤਪੁਰ ਸਾਹਿਬ ਆਉਂਦੇ ਜਾਂਦੇ ਰਹਿਣਾ, ਕਿਸੇ ਵੀ ਗੱਲ ਦੀ ਕੋਈ ਲੋੜ ਹੋਵੇ, ਕੋਈ ਚੀਜ਼ ਦੀ ਲੋੜ ਹੋਵੇ, ਤੁਸੀਂ ਕੀਰਤਪੁਰ ਸਾਹਿਬ ਆਉਣਾ ਹੈ, ਤੁਸੀਂ ਇੱਥੋਂ ਲੈ ਕੇ ਜਾਣਾ ਹੈ। ਤੇ ਸਤਿਗੁਰੂ ਪਾਤਸ਼ਾਹ ਨੇ ਸਤ ਬਚਨ ਕਹਿ ਕੇ ਨਮਸਕਾਰ ਕੀਤੀ, ਕਿਉਂਕਿ ਗੁਰੂ ਜੋਤ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਵਿੱਚ ਬਿਰਾਜਮਾਨ ਹੋ ਚੁੱਕੀ ਹੈ। ਹੁਣ ਇੱਥੇ ਰਿਸ਼ਤੇ ਨਾਤੇ ਤਾਂ ਪਾਸੇ ਰਹਿ ਗਏ ਨਾ, ਕਿਉਂਕਿ ਗੁਰੂ ਜੋਤ ਦਾ ਸਤਿਕਾਰ ਹੈ। ਇਹ ਉਲਟਾ ਖੇਲ ਬ੍ਰਹਮ ਕਾ, ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜੱਗ ਵਰਤਾਇਆ, ਉਲਟਾ ਖੇਲ ਬ੍ਰਹਮ ਕਾ। ਇੱਥੇ ਤੱਕ ਸੰਸਾਰ ਨਾਲੋਂ ਰੀਤ ਹੀ ਵੱਖਰੀ ਹੈ। ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਨੂੰ ਮੱਥਾ ਟੇਕ ਰਿਹਾ, ਗੁਰੂ ਅਮਰਦਾਸ ਗੁਰੂ ਅੰਗਦ ਸਾਹਿਬ ਨੂੰ ਮੱਥਾ ਟੇਕ ਰਿਹਾ, ਜਦ ਕਿ ਕੁੜਮਾਚਾਰੀ ਦਾ ਰਿਸ਼ਤਾ ਹੈ। ਤੇ ਬਾਬਾ ਜੇਠਾ ਜੀ ਗੁਰੂ ਅਮਰਦਾਸ ਮਹਾਰਾਜ ਦੇ ਦਾਮਾਦ ਨੇ, ਜਵਾਈ ਲੱਗਦੇ ਆ, ਪਰ ਜਿਸ ਦਿਨ ਉਹ ਤਖਤ ਤੇ ਬੈਠੇ ਗੁਰੂ ਅਮਰਦਾਸ ਗੁਰੂ ਰਾਮਦਾਸ ਨੂੰ ਮੱਥਾ ਟੇਕ ਰਿਹਾ, ਗੁਰੂ ਰਾਮਦਾਸ ਨੂੰ ਮੱਥਾ ਟੇਕ ਰਿਹਾ। ਦਾਤ ਜੋਤ ਖਸਮੈ ਵਡਿਆਈ। ਇੱਥੇ ਰਿਸ਼ਤੇ ਨਾਤੇ ਕੋਈ ਬਹੁਤਾ ਮਾਇਨਾ ਨਹੀਂ ਰਖਾਉਂਦੇ। ਤੇ ਸਤਿਗੁਰੂ ਕਹਿੰਦੇ ਬਸ ਗੁਰੂ ਜੋਤ ਦਾ ਸਤਿਕਾਰ ਹੈ। ਗੁਰੂ ਹਰਿਰਾਏ ਸਾਹਿਬ ਤਖਤ ਤੇ ਬਿਰਾਜਮਾਨ ਹੋਏ। ਬਾਬਾ ਤੇਗ ਬਹਾਦਰ ਜੀ ਪਰਿਵਾਰ ਸਮੇਤ ਬਾਬੇ ਬਕਾਲੇ ਆ ਗਏ। ਕੁਝ ਵਿਦਵਾਨਾਂ ਨੇ ਲਿਖਿਆ ਕਿ ਸਤਿਗੁਰੂ ਜਦੋਂ ਕਦੇ ਸਮਾਂ ਲੱਗਣਾ ਆਪਣੇ ਸਹੁਰੇ ਨਗਰ ਕਰਤਾਰਪੁਰ ਸਾਹਿਬ ਵੀ ਜਾਂਦੇ ਆ, ਕੀਰਤਪੁਰ ਸਾਹਿਬ ਵੀ ਉਹਨਾਂ ਦਾ ਆਉਣ ਜਾਣ ਹੈ, ਆਲੇ ਦੁਆਲੇ ਗੁਰਮਤਿ ਦਾ ਸਿੱਖੀ ਦਾ ਪ੍ਰਚਾਰ ਵੀ ਕਰ ਰਹੇ ਆ, ਨਾਲ ਸੇਵਾ ਵੀ ਕਰ ਰਹੇ ਆ, ਨਾਲ ਕਿਰਤ ਵੀ ਕਰ ਰਹੇ ਆ, ਸਾਰੇ ਪੂਰਨੇ ਪਾਏ ਜਾ ਰਹੇ ਆ, ਨਾਲ ਰੱਜ ਕੇ ਜਪ ਤਪ ਸੇਵਾ ਸਿਮਰਨ ਬੰਦਗੀ ਕਰ ਰਹੇ ਆ, ਨਾਲ ਇੱਕ ਸੇਵਾ ਦਾ ਮਹਿਲ, ਨਾਲ ਇੱਕ ਸਿਮਰਨ ਦਾ ਮੁਜੱਸਮਾ ਉਹ ਅਜੂਬਾ ਬਣਾ ਰਿਹਾ ਜਿਹੜਾ ਰਹਿੰਦੀ ਦੁਨੀਆ ਤੱਕ ਨਾਮ ਜਪਣ ਵਾਲਿਆਂ ਦਾ ਮਾਰਗਦਰਸ਼ਨ ਕਰਦਾ ਰਹੇਗਾ, ਟੁੱਟੀਆਂ ਰੂਹਾਂ ਨੂੰ ਪਰਮਾਤਮਾ ਨਾਲ ਜੋੜਨ ਦਾ ਮਾਰਗਦਰਸ਼ਨ ਕਰਦਾ ਰਹੇਗਾ। ਉਹ ਵੀ ਪੂਰਨੇ ਸਤਿਗੁਰੂ ਪਾ ਰਹੇ ਆ। ਇੱਥੇ ਲੰਮਾ ਸਮਾਂ ਲੰਘਦਾ ਹੈ ਸਿਮਰਨ ਦੇ ਵਿੱਚ, ਬੰਦਗੀ ਦੇ ਵਿੱਚ, ਸੇਵਾ ਦੇ ਵਿੱਚ, ਗੁਰਮਤਿ ਪ੍ਰਚਾਰ ਦੇ ਵਿੱਚ, ਨਾਲ ਨਾਲ ਆਈ ਹੋਈ ਸੰਗਤ ਨੂੰ ਗੁਰਮਤਿ ਦਾ ਪ੍ਰਚਾਰ ਕਰਕੇ ਸਿੱਖੀ ਨਾਲ ਜੋੜ ਰਹੇ ਆ, ਸਭਨਾਂ ਦੇ ਮਨਾਂ 'ਚ ਸਿੱਖੀ ਦੀਆਂ ਜੜ੍ਹਾਂ ਨੂੰ ਪੱਕੀਆਂ ਕਰ ਰਹੇ ਆ। ਇਹ ਸਾਰੇ ਕਾਰਜ ਬਾਬਾ ਤੇਗ ਬਹਾਦਰ ਸਾਹਿਬ ਨਿਭਾ ਰਿਹਾ, ਨਾਲ ਸਿਮਰਨ ਚੱਲ ਰਿਹਾ। ਮਾਂ ਗੁਜਰੀ ਬਾਣੀ ਦੇ ਵਿੱਚ ਨਿਪੁੰਨ ਹੈ, ਉਹ ਨਾਲ ਬਾਣੀ ਪੜ੍ਹ ਰਿਹਾ, ਬਾਣੀ ਦੇ ਪ੍ਰਵਾਹ ਚੱਲ ਰਿਹਾ। ਇਹ ਸਾਰਾ ਵਰਤਾਰਾ ਵਰਤ ਰਿਹਾ ਹੈ। ਪਿਆਰਾ ਸਿੰਘ ਪਦਮ ਹੋਣਾਂ ਨੇ, ਕੁਝ ਵਿਦਵਾਨਾਂ ਨੇ ਹੋਰ ਲਿਖਿਆ ਕਿ ਸੋਲਾਂ ਸੌ ਛਪੰਜਾ ਵਿੱਚ, ਸੋਲਾਂ ਸੌ ਚੁਤਾਲੀ ਚ ਜਾਂਦੇ ਆ, ਸੋਲਾਂ ਸੌ ਛਪੰਜਾ ਦੇ ਵਿੱਚ ਜਦੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਕੋਲ ਬਿਹਾਰ ਦੀ ਸੰਗਤ, ਪ੍ਰਯਾਗਰਾਜ ਦੀ ਸੰਗਤ, ਮਥੁਰਾ ਦੀ ਸੰਗਤ, ਆਗਰੇ ਦੀ ਸੰਗਤ, ਦੂਰੋਂ ਪਾਰੋਂ ਬੜੀ ਤਰ੍ਹਾਂ ਬੜੇ ਦੂਰ ਇਲਾਕਿਆਂ ਵਿੱਚੋਂ ਸੰਗਤ ਆ ਕੇ ਸਜੀ ਹੋਈ ਹੈ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਜਿਵੇਂ ਸਾਡੇ ਇਲਾਕਿਆਂ ਵਿੱਚ ਗੁਰੂ ਸਾਹਿਬਾਨਾਂ ਨੇ ਜਿਹੜਾ ਸਿੱਖੀ ਦਾ ਬੀਜ ਬੀਜਿਆ, ਤੁਸੀਂ ਜਾਂ ਆਪ ਆਓ ਜਾਂ ਕਿਸੇ ਸਿੱਖ ਨੂੰ ਭੇਜੋ ਸਾਡੇ ਇਲਾਕਿਆਂ ਵਿੱਚ ਆ ਕੇ ਗੁਰਮਤਿ ਦਾ ਪ੍ਰਚਾਰ ਕਰਨ। ਤਾਂ ਬਾਬਾ ਤੇਗ ਬਹਾਦਰ ਸਾਹਿਬ ਨੂੰ ਭੇਜਿਆ। ਉਹਨਾਂ ਨੇ ਜਾ ਕੇ ਗੁਰਮਤਿ ਦਾ ਪ੍ਰਚਾਰ ਕੀਤਾ। ਜਿਹੜੇ ਬੂਟੇ ਗੁਰੂ ਨਾਨਕ ਸਾਹਿਬ ਨੇ ਲਾਏ ਹੋਏ ਸਨ, ਉਹਨਾਂ ਦੇ ਵਿੱਚ ਫੇਰ ਸੇਵਾ ਸਿਮਰਨ ਦਾ ਪਾਣੀ ਪਾਇਆ, ਪ੍ਰੇਮ ਦਾ ਪਾਣੀ ਪਾਇਆ, ਉਹ ਬੂਟੇ ਫਿਰ ਹਰੇ ਭਰੇ ਹੋਏ। ਉਹਨਾਂ ਨੂੰ ਸਬਰ, ਸਿਦਕ, ਸੇਵਾ, ਪ੍ਰੇਮ ਦੇ ਫਲ ਲੱਗੇ। ਇਹ ਬਾਬਾ ਤੇਗ ਬਹਾਦਰ ਸਾਹਿਬ ਨੇ ਨਾਲ ਨਾਲ ਇਹ ਸੇਵਾਵਾਂ ਵੀ ਨਿਭਾਈਆਂ। ਖੈਰ ਉਹ ਸਮਾਂ ਆਇਆ ਸੰਨ ਸੋਲਾਂ ਸੌ ਚੌਂਹਠ ਦਾ ਤੀਹ ਮਾਰਚ, ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਗੁਰੂ ਹਰਰਾਏ ਸਾਹਿਬ ਤੋਂ ਬਾਅਦ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤਖਤ ਤੇ ਬੈਠਦੇ ਆ। ਇੱਕ ਸਿੱਖਾਂ ਦੇ ਸਾਹਮਣੇ ਇਮਤਿਹਾਨ ਦੀ ਘੜੀ ਆਈ। ਪਾਤਸ਼ਾਹ ਕਹਿੰਦੇ, ਸਿੱਖੋ, ਅੱਜ ਤੱਕ ਤੁਹਾਡੀਆਂ ਅੱਖਾਂ ਸਾਹਮਣੇ ਜਿਹਨੇ ਗੁਰੂ ਬਣਨਾ ਹੁੰਦਾ ਸੀ ਉਹ ਵੀ ਸਾਹਮਣੇ ਹੁੰਦਾ ਸੀ, ਤੇ ਜਿਹਨੇ ਗੁਰਤਾ ਗੱਦੀ ਦੀ ਆਪਣੀ ਜੋਤ ਦੇਣੀ ਹੁੰਦੀ ਉਹ ਵੀ ਤੁਹਾਡੇ ਸਾਹਮਣੇ ਹੁੰਦਾ ਸੀ। ਪਰ ਅੱਜ ਇਹ ਮੈਂ ਤੁਹਾਡੀ ਪਰਖ ਕਰਨ ਵਾਸਤੇ ਇੱਕ ਬੁਝਾਰਤ ਪਾ ਕੇ ਚੱਲਿਆ, ਕਿਉਂਕਿ ਮੈਂ ਵੇਖਣਾ ਚਾਹੁੰਦਾ ਕਿ ਤੁਹਾਨੂੰ ਗੁਰੂ ਦੀ ਪਰਖ ਕਰਨੀ ਆਈ ਕਿ ਨਹੀਂ ਆਈ, ਤੁਸੀਂ ਗੁਰੂ ਦੀ ਪਹਿਚਾਣ ਕਰਨੀ ਸਿੱਖ ਗਏ ਕਿ ਨਹੀਂ ਸਿੱਖੇ। ਪਾਤਸ਼ਾਹ ਕੀ ਹੁਕਮ, ਤੁਹਾਡੇ ਤੋਂ ਬਾਅਦ ਸਾਡਾ ਗੁਰੂ ਕੌਣ? ਮਹਾਰਾਜ ਕਹਿੰਦੇ ਬਾਬਾ ਬਸਹਿ ਜੈ ਗ੍ਰਾਮ ਬਕਾਲੇ। ਬਾਬਾ ਦਾਦੇ ਨੂੰ ਕਹਿੰਦੇ ਆ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਾਦਿਆਂ ਦੀ ਥਾਂ ਲੱਗ ਰਿਹਾ। ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਏ ਸਾਹਿਬ, ਗੁਰੂ ਹਰ ਹਰਰਾਏ ਸਾਹਿਬ ਦੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ। ਜੇ ਬਾਬਾ ਗੁਰਦਿੱਤਾ ਜੀ ਦਾਦਾ ਲੱਗੇ ਤੇ ਦਾਦੇ ਦਾ ਭਰਾ ਵੀ ਦਾਦਾ ਹੀ ਲੱਗਦਾ, ਬਾਬਾ ਬਸੈ। ਜੇ ਹੁਣ ਕਹਿ ਦਿੰਦੇ ਵੀ Guru Tegh Bahadur Sahib, ਫਿਰ ਤਾਂ ਬੁਝਾਰਤ ਨਹੀਂ ਬਣਨੀ ਸੀ, ਫਿਰ ਤਾਂ ਗੱਲ ਸਪਸ਼ਟ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨੇ ਸਾਡੇ। ਇੱਕ ਬੁਝਾਰਤ ਪਾਈ ਕਿ ਬਾਬਾ ਬਕਾਲੇ ਹੈ, ਉੱਥੇ ਫਿਰ ਬਾਈ ਮੰਜੀਆਂ ਲੱਗਦੀਆਂ ਨੇ, ਜਿੰਨਿਆਂ ਦੇ ਨਾਮ ਨਾਲ ਬਾਬਾ ਲੱਗਦਾ, ਜਿਹੜੇ ਗੁਰੂ ਪਰਿਵਾਰ ਚੋਂ ਨੇ ਸਾਰੇ ਉੱਥੇ ਗੁਰੂ ਬਣ ਕੇ ਬੈਠ ਗਏ। ਏਜੰਟ ਖੜਾ ਦਿੱਤੇ, ਸੰਗਤ ਆਉਂਦੀ ਆ ਆਪਣੇ ਵੱਲ ਖਿੱਚ ਰਹੇ ਆ, ਲਾਲਚ ਦਿੱਤੇ ਜਾ ਰਹੇ ਆ, ਇੱਕ ਦੂਜੇ ਨਾਲੋਂ ਵੱਧ ਵਰ ਦਿੱਤੇ ਜਾ ਰਹੇ ਆ, ਬਖਸ਼ਿਸ਼ਾਂ ਦੇ ਬੋਲ ਬੋਲੇ ਜਾ ਰਹੇ ਆ। ਚਾਰ ਮਹੀਨੇ ਤੱਕ ਇਹ ਸਭ ਕੁਝ ਚੱਲਦਾ ਰਿਹਾ। ਤੀਹ ਮਾਰਚ ਤੋਂ ਲੈ ਕੇ ਗਿਆਰਾਂ ਅਗਸਤ ਸੰਨ ਸੋਲਾਂ ਸੌ ਚੌਂਹਠ, ਚਾਰ ਮਹੀਨੇ ਗਿਆਰਾਂ ਦਿਨ ਇਹ ਸਭ ਕੁਝ ਹੁੰਦਾ ਰਿਹਾ। ਬਕਾਲੇ ਦੀ ਧਰਤੀ ਤਾਂ ਇਉਂ ਲੱਗਦਾ ਜਿਵੇਂ ਗੁਰੂਆਂ ਦੀ ਮੰਡੀ ਲੱਗ ਗਈ ਹੋਵੇ, ਬੜੀ ਭਰਮਾਰ ਹੋ ਗਈ। ਦੂਰੋਂ ਪਾਰੋਂ ਸੰਗਤਾਂ ਆਉਂਦੀਆਂ, ਇਹਨਾਂ ਨਕਲੀ, ਇਹਨਾਂ ਦੰਭੀ ਪਖੰਡੀਆਂ ਦੇ ਜਾਲ ਵਿੱਚ ਵਿਚਾਰੇ ਫਸ ਜਾਂਦੇ ਆ। ਕਿਉਂਕਿ ਗੁਰੂ ਅੱਜ ਇੱਕ ਇਮਤਿਹਾਨ ਪਾ ਕੇ ਗਿਆ ਨਾ, ਮੈਂ ਵੇਖਣਾ ਚਾਹੁੰਦਾ ਕਿ ਤੈਨੂੰ ਗੁਰੂ ਪਰਖਣਾ ਆਇਆ ਕਿ ਨਹੀਂ ਆਇਆ। ਜਿਨ੍ਹਾਂ ਨੂੰ ਨਹੀਂ ਸੀ ਸਮਝ ਉਹ ਫਸੀ ਗਏ। ਪਰ ਇੱਥੇ ਹੁਣ ਫਿਰ ਗੁਰੂ ਬਸ ਅਰਦਾਸ ਕਰਦੇ ਰਹੀਏ ਹਰ ਵੇਲੇ ਕਿ ਸਤਿਗੁਰੂ ਸਾਨੂੰ ਇਮਤਿਹਾਨਾਂ ਤੋਂ ਡਰ ਨਹੀਂ, ਪਰ ਜਿਹੜਾ ਵੀ ਇਮਤਿਹਾਨ ਪਾਓ ਤੁਸੀਂ ਵਿੱਚ ਵਰਤ ਕੇ ਪਾਸ ਕਰਾ ਦਿਓ।
ਜਿੱਦੇ ਹੰਕਾਰ ਕਰਾਂਗੇ ਵੀ ਕੋਈ ਗੱਲ ਨਹੀਂ, ਦੱਸੋ ਜੋ ਕਹੋਗੇ ਹੋ ਜਾਏਗਾ, ਕਰ ਲਾਂਗੇ, ਉਸ ਦਿਨ ਅਸੀਂ ਫਸ ਜਾਣਾ। ਅਰਦਾਸ ਕਰੋ ਕਿ ਮਹਾਰਾਜ ਇਮਤਿਹਾਨ ਜਿਹੜਾ ਮਰਜ਼ੀ ਹੋਵੇ, ਪਾਸ ਤੁਸੀਂ ਆਪ ਕਿਰਪਾ ਕਰਕੇ ਕਰਾਉਣਾ। ਤੇ ਅੱਜ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਆਉਂਦੇ ਆ, ਜਿਨ੍ਹਾਂ ਦਾ ਸਿੰਧ ਘਾਟ ਉਹ ਉਹ ਸਾਗਰਾਂ ਦੇ ਵਿੱਚ ਡੁੱਬਦਾ ਜਹਾਜ਼ ਬੰਨੇ ਲੱਗਦਾ ਹੈ, ਦਸਵੰਧ ਲੈ ਕੇ ਆਉਂਦੇ ਆ, ਬਾਬੇ ਬਕਾਲੇ ਬਾਈ ਗੁਰੂ ਬਣੇ ਵੇਖਦੇ ਆ, ਦੋ ਦੋ ਮੋਹਰਾਂ ਸਭ ਦੇ ਅੱਗੇ ਰੱਖਦੇ ਆ। ਤੇ ਉਹਨੂੰ ਪਤਾ ਸੀ ਗੁਰੂ ਅਸੀਸ ਕੀ ਦਿੰਦਾ। ਜਦੋਂ ਇਹ ਵੇਖਿਆ ਵੀ ਇਹ ਤਾਂ ਸਾਰੇ ਨਕਲੀ ਝੂਠੇ ਨੇ, ਇੱਕ ਨੌਜਵਾਨ ਨੂੰ ਪੁੱਛਿਆ ਵੀ ਕੋਈ ਹੋਰ ਵੀ ਹੈ? ਉਹਨੇ ਕਿਹਾ ਹਾਂ, ਉਹ ਕੱਚੇ ਕੋਠੇ 'ਚ ਤੇਗ ਬਹਾਦਰ ਬੈਠੇ ਆ। ਉਧਰ ਗਏ, ਉੱਥੇ ਵੀ ਜਦੋਂ ਦੋ ਮੋਹਰਾਂ ਰੱਖੀਆਂ, ਪੁਰਾਤਨ ਸਰੋਤ ਇਸ ਗੱਲ ਨੂੰ ਮੰਨਦੇ ਆ, ਅੱਜ ਵਾਲੇ ਚਲੋ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਆ। Guru Tegh Bahadur Sahib ਨੇ ਕਿਹਾ, ਮੱਖਣ ਸ਼ਾਹ, ਜਦੋਂ ਜਹਾਜ਼ ਡੁੱਬ ਰਿਹਾ ਤੂੰ ਪੰਜ ਸੌ ਮੋਹਰ ਦੀ ਅਰਦਾਸ ਕਰਦਾ ਤੇ ਅੱਜ ਤੇਰਾ ਕੰਮ ਹੋ ਗਿਆ ਦੋ ਮੋਹਰਾਂ। ਬਾਬਾ ਮੱਖਣ ਸ਼ਾਹ ਨੇ ਕਿਹਾ, ਮਹਾਰਾਜ ਗੱਲ ਮੋਹਰਾਂ ਦੀ ਨਹੀਂ, ਬਾਹਰ ਹਾਲ ਤਾਂ ਦੇਖੋ ਸੰਗਤ ਕਿਵੇਂ ਵਿਚਾਰੀ ਦੁਬਿਧਾ ਚ ਪਈ ਹੋਈ ਆ, ਬਾਈ ਗੁਰੂ ਇੱਥੇ ਬਣੇ ਬੈਠੇ ਆ, ਸੰਗਤ ਨੂੰ ਪਤਾ ਹੀ ਨਹੀਂ ਲੱਗ ਰਿਹਾ ਸਾਡਾ ਗੁਰੂ ਕੌਣ ਹੈ। ਤੁਸੀਂ ਕਿਰਪਾ ਕਰੋ ਪ੍ਰਗਟ ਹੋ ਕੇ ਸੰਗਤ ਨੂੰ ਦਰਸ਼ਨ ਦੀਦਾਰ ਬਖਸ਼ੋ। ਉਹਨੇ ਫਿਰ ਕੋਠੇ ਚੜ੍ਹ ਕੇ ਰੌਲਾ ਪਾ ਕੇ ਕਿਹਾ, ਭੋਲੀ ਸੰਗਤੇ, ਗੁਰੂ ਲੱਭ ਪਿਆ ਹੈ, ਗੁਰੂ ਇਸ ਕੱਚੇ ਕੋਠੇ ਦੇ ਵਿੱਚ ਬੈਠਾ ਹੈ। ਸੰਗਤਾਂ ਆਈਆਂ, ਦਰਸ਼ਨ ਦੀਦਾਰ ਕੀਤੇ, ਭੇਟਾਵਾਂ ਦੇ ਅੰਬਾਰ ਲੱਗ ਗਏ, ਬਾਕੀ ਇੱਕੀ ਭੱਜ ਗਏ, ਧੀਰ ਮੱਲ ਖੜਾ ਰਿਹਾ। ਉਹਨੇ ਸ਼ੀਹੇ ਮਸੰਦ ਤੋਂ ਗੁਰੂ ਸਾਹਿਬ ਤੇ ਗੋਲੀਆਂ ਚਲਵਾਈਆਂ। ਇੱਕ ਸਤਿਗੁਰਾਂ ਦੀ ਦਸਤਾਰ ਕੋਲੋਂ ਗੋਲੀ ਲੰਘਦੀ ਹੈ, ਖਹਿ ਕੇ ਲੰਘਦੀ ਹੈ, ਤੇ ਜਿੰਨੀਆਂ ਭੇਟਾਵਾਂ ਸਭ ਕੁਝ ਲੁੱਟ ਲੈਂਦੇ ਆ, ਖੋਹ ਲੈਂਦੇ ਆ। ਬਾਬੇ ਮੱਖਣ ਸ਼ਾਹ ਨਾਲ ਜਿਹੜੀਆਂ ਉਹਦੀਆਂ ਉਹਦੇ ਹਥਿਆਰਬੰਦ ਸਿਪਾਹ ਸਲਾਰ ਨੇ, ਉਹ ਸਭ ਕੁਝ ਫੇਰ ਧੀਰ ਮੱਲ ਕੋਲੋਂ ਖੋਹ ਲੈਂਦੇ ਆ। ਸਤਿਗੁਰਾਂ ਦੇ ਹੁਣ ਜੀਵਨ 'ਚ ਆ ਦੂਸਰਾ ਤਿਆਗ ਵੇਖੋ। ਪਹਿਲਾ ਤਿਆਗ ਬੱਚੇ ਨੂੰ ਚੋਲਾ ਦਿੱਤਾ, ਦੂਸਰਾ ਤਿਆਗ ਗੁਰਤਾ ਗੱਦੀ ਤੇ ਕੋਈ ਮਿਹਰ ਨਹੀਂ ਜਤਾਈ, ਸੱਤਵੇਂ ਪਾਤਸ਼ਾਹ ਨੂੰ ਮਿਲੀ, ਅੱਠਵੇਂ ਪਾਤਸ਼ਾਹ ਨੂੰ ਮਿਲੀ, ਨਹੀਂ ਕਿਹਾ ਮੈਨੂੰ ਦਿਓ। ਤੇ ਆ ਹੁਣ ਅਗਲਾ ਤਿਆਗ ਹੈ, ਕਹਿੰਦੇ ਨਹੀਂ ਮੱਖਣ ਸ਼ਾਹ ਜੀ, ਧੀਰ ਮੱਲ ਕੋਈ ਗੱਲ ਨਹੀਂ, ਗੁਰੂ ਪਰਿਵਾਰ ਚੋਂ ਹੈ, ਜੋ ਕੁਛ ਵੀ ਇਹ ਤੋਂ ਲਿਆ ਨਾ ਬੜੇ ਅਦਬ ਨਾਲ ਇਹਨੂੰ ਵਾਪਸ ਕਰ ਦਿਓ। ਗੁਰੂ ਗ੍ਰੰਥ ਸਾਹਿਬ ਬਾਣੀ ਦਾ ਸਰੂਪ ਇਹਨੂੰ ਵਾਪਸ ਕਰ ਦਿਓ, ਇਹਦਾ ਗੁਜ਼ਾਰਾ ਇਹਦੇ ਨਾਲ ਹੀ ਹੋਣਾ ਹੈ, ਕਿਤੇ ਇਹਨੂੰ ਤੰਗੀ ਨਾ, ਆਪਾਂ ਨੂੰ ਗੁਰੂ ਨਾਨਕ ਸਾਹਿਬ ਨੇ ਕਮੀ ਕੋਈ ਨਹੀਂ ਛੱਡਣੀ। ਤੇ ਅੱਜ Guru Tegh Bahadur Sahib ਗੁਰੂ ਰੂਪ ਚ ਪ੍ਰਗਟ ਹੁੰਦੇ ਆ। ਫਿਰ ਕਿਵੇਂ ਪ੍ਰਚਾਰਕ ਦੌਰਿਆਂ ਤੇ ਜਾਂਦੇ ਆ। ਗੁਰੂ ਨਾਨਕ ਸਾਹਿਬ ਤੋਂ ਬਾਅਦ ਜੇ ਕੋਈ ਲੰਬਾ ਸਫ਼ਰ ਤੀਰਥ ਯਾਤਰਾ, ਤੀਰਥ ਯਾਤਰਾ ਦਾ ਮਤਲਬ ਜਿਹੜੇ ਤੀਰਥਾਂ ਤੇ ਬੈਠੇ ਲੋਕ ਭਰਮ ਭੁਲੇਖਿਆਂ ਚ ਕਰਮ ਕਾਂਡਾਂ ਚ ਉਲਝੇ ਆ, ਉਹਨਾਂ ਦੇ ਅੰਦਰ ਗਿਆਨ ਦਾ ਦੀਵਾ ਬਾਲਣ ਵਾਸਤੇ ਜੇ ਕੋਈ ਵੱਧ ਗਿਆ ਤਾਂ Guru Tegh Bahadur Sahib ਗਏ। ਕਿੱਥੇ ਕਿੱਥੇ ਜਾਂਦੇ ਆ, ਕੀ ਕੀ ਰਹਿਮਤਾਂ ਵਰਤਾਉਂਦੇ ਆ, ਆਉਣ ਵਾਲੇ ਦਿਨਾਂ 'ਚ ਇਹ ਵਿਚਾਰਾਂ ਦੀ ਸਾਂਝ ਪਾਵਾਂਗੇ। ਬਸ ਸੁਰਤ ਕਰਕੇ ਇਹ ਸਾਰੇ ਵਰਤਾਰੇ ਦਾ ਦਰਸ਼ਨ ਕਰਨ ਦਾ ਯਤਨ ਕਰਿਓ।
ਅਸੀਂ ਸ਼ਹਾਦਤ ਤੱਕ ਪਹੁੰਚਣਾ ਹੈ। ਕਿਵੇਂ Guru Tegh Bahadur Sahib ਨੇ ਰਹਿਮਤਾਂ ਵਰਤਾਈਆਂ, ਕਿਵੇਂ ਇਸ ਮਨੁੱਖਤਾ ਦੀ ਝੋਲੀ ਵਿੱਚ ਸੁੱਖ ਸ਼ਾਂਤੀ ਦੀ ਦਾਤ ਪਾਈ ਤੇ ਕਿਵੇਂ ਉਸ ਪਰਮਾਤਮਾ ਨਾਲ ਜੁੜਨ ਦਾ ਢੰਗ ਤੌਰ ਤਰੀਕਾ ਦੱਸਿਆ। ਅਸੀਂ ਧਿਆਨ ਆਪਣਾ ਉੱਥੇ ਜੋੜ ਕੇ ਰੱਖਣਾ। ਇੰਨੇ ਹੀ ਅੱਖਰ ਪ੍ਰਵਾਨ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਆਓ ਆਨੰਦ ਸਾਹਿਬ ਦੀ ਬਾਣੀ ਅਰਦਾਸ ਬੇਨਤੀ ਹੁਕਮਨਾਮਾ ਸਾਹਿਬ ਸਰਵਣ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਰਸਨਾ ਪਵਿੱਤਰ ਕਰੋ। ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ ਵਾਧਾਈਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆ।